ਠੀਕ ਹੈ ਜੀ। ਜਿਹੜੀਆਂ ਲੜਕੀਆਂ ਦੀ ਟੀਮ ਹੈ, ਬਲਵੀਰ ਸਿੰਘ ਜੀ ਫੌਜੀ ਸਾਹਿਬ, ਚੀਮਾ ਜੋਧਪੁਰੀ ਬੋਲਦੀ ਹੈ ਰਾਈਆ, ਮੇਰਾ ਮੈਨੂੰ ਦੱਸਣਾ ਬਹੁਤ ਧੰਨਵਾਦ ਆ। ਰਾਈਏ ਦੀ ਟੀਮ ਮੇਜ਼ਬਾਨ ਲੜਕੀਆਂ ਖੇਡਦੀ। ਆਓ ਮੇਰੇ ਮਿੱਤਰੋ, ਲੜਕੀਆਂ ਦਾ ਸ਼ੋਅ ਮੈਚ ਹੈ। ਆਹ ਜਿਹੜਾ ਸਾਰਾ ਸਮਾਂ ਹੈ, ਇਹ ਧੀਆਂ ਦੇ ਬਦੌਲਤ ਹੀ ਖੜੇ ਆਪਾਂ ਆਪਾਂ ਵੱਡਾ ਸਰਕਾਰ। ਹਰ ਇੱਕ ਬੰਦਾ ਕਹਿੰਦਾ ਸਾਡੇ ਘਰੇ ਪੁੱਤਰ ਹੋਵੇ, ਤੇ ਹੁਣ ਚੰਗੀ ਸੋਚ ਵਾਲੇ ਕਹਿੰਦੇ ਪੁੱਤਰ ਮਿੱਠੜੇ ਮੇਵੇ ਤੇ ਰੱਬ ਧੀਆਂ ਸਭ ਨੂੰ ਦੇਵੇ। ਆਓ ਰਾਈਏ ਵਾਲੀ ਜਾਫੀ ਦਾ ਲੱਗਦਾ ਹੋਇਆ ਤਗੜਾ ਜਿਹਾ ਜੱਫਾ ਤੇ ਨੰਬਰ ਲੈ ਵੀ ਇਹਦਾ ਜਿਹੜਾ ਮੈਚ ਲੱਗਣਾ, ਰਾਈਏ ਵੱਲੋਂ ਕਬੱਡੀ ਪਈ ਹੋਈ ਹੈ। ਅਗਲਾ ਕਹਿੰਦਾ ਕਿਸਮਤ, ਅਗਲਾ ਕਹਿੰਦਾ ਫਾਰਵਰਡ, ਇਹਨੂੰ ਅੰਜਲੀ ਕਹਿੰਦੇ ਆ। ਮੈਂ ਕਹਿੰਦਾ ਕਹਿਣਾ ਜੇ ਬੰਦਾ ਕਿਉਂਕਿ ਕਰਦਾ। ਆਓ ਦੇਖਦਾ ਫਲੈਕਸਾਂ ਲੱਗੀਆਂ ਨੇ ਬਾਈ ਕਾਲੇ ਢਿੱਲੋਂ। ਪਹਿਲੀਆਂ ਦੋ ਜਿਹੜੀਆਂ ਫੋਟੋਆਂ ਨਾ, ਉਹ ਤੁਹਾਡੇ ਪਿੰਡ ਦੇ ਮਾਨ ਦੀਆਂ ਧੀਆਂ ਦੀਆਂ। ਇਹ ਵੀ ਆਪਾਂ ਬੜੇ ਮਾਣ ਵਾਲੀ ਗੱਲ ਕਰਦੇ ਆ। ਪਰ ਨੰਬਰ ਮੈਂ ਦੇਖਦਾ ਹੁਣ ਆਪਾਂ ਦਵਾਨੀ ਰਾਈਏ ਦਾ ਮੈਚ ਘੱਲਾਂ ਦੇ ਨਾਲ ਚੋਟੀ ਦਾ ਮੁਕਾਬਲਾ। ਲੈ ਛੋਟੇ ਕਿ ਇੱਧਰਲੇ ਪਾਸੇ ਕਿਹੜੀ ਟੀਮ ਆ, ਮੈਨੂੰ ਮਾੜਾ ਦੱਸ ਦਿਓ ਵੀ ਆਹ ਤਾਂ ਰਾਈਆ ਖੇਡ ਰਹੀ ਹੈ। ਢਿੰਗਲ, ਸ਼ਾਬਾਸ਼, ਢਿੰਗਲ ਦੇ ਬੱਚੇ ਵਰਗਾ ਜਦੋਂ ਮੈਦਾਨ ਦੇ ਵਿੱਚ ਖੇਡਦੀ ਹੈ, ਇਹਦਾ ਸੁਭਾਈ ਮੁੰਡਿਆਂ ਵਰਗਾ। ਇਹਨੇ ਕਦੇ ਵੀ ਆਮ ਦੇ ਦਿਮਾਗ ਦੇ ਵਿੱਚ ਇਹ ਨਹੀਂ ਸੋਚਿਆ ਵੀ ਮੈਂ ਯਾਰ ਧੀ ਆ ਗਈ, ਪਰ ਜਦੋਂ ਖੇਡਦੀ ਹੈ ਇਹਨਾਂ ਦਾ ਵਿਹਾਰ ਹੀ ਕਹਿੰਦੇ ਇਹ ਮੁੰਡਿਆਂ ਵਰਗਾ। ਹਾਂਜੀ।
ਸੋ ਸਾਡੇ ਬਾਈ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ, ਹਲਕਾ ਬਰਨਾਲਾ ਐਮਐਲਏ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੀ ਮਿੱਤਰ ਗਰਗ ਜੀ, ਜਨਰਲ ਸੈਕਟਰੀ ਕਾਂਗਰਸ ਬਰਨਾਲਾ ਜੀ, ਗਿੰਨੀ ਮਿੱਤਲ ਜੀ, ਸਟੇਟ ਸੈਕਟਰੀ you ਵੀਰ ਦੇ ਨਾਲ ਸਾਡੇ ਵੱਡੇ ਭਰਾ ਦੇ ਨਾਲ ਪਹੁੰਚਿਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਰਮਜੀਤ ਸਿੰਘ ਜੀ ਬਿੱਲੂ, ਕੁਲਵਿੰਦਰ ਸਿੰਘ ਜੀ ਧੌਲਾ, ਬਲਾਕ ਪ੍ਰਧਾਨ ਕਾਂਗਰਸ ਬਰਨਾਲਾ, ਰਾਜਨ ਗਰਗ ਜੀ, ਜਨਰਲ ਸੈਕਟਰੀ, ਗਿੰਨੀ ਮਿੱਤਲ ਜੀ, state secretary N S U I, Sarabjit Singh ji, sarpanch Kotdhunna. ਤਾੜੀਆਂ ਮਾਰ ਲਓ, ਸੌ ਲੱਗੇ ਜਿਹੜਾ ਤਾੜੀ ਨਾ ਮਾਰੇ, ਜ਼ੋਰਦਾਰ ਤਾੜੀ ਮਾਰੋ।
ਕਿਆ ਬਾਤ!
Thank you ਜੀ।
ਬਹੁਤ ਧੰਨਵਾਦ ਹੈ, ਪਿਆਰ ਆ ਭਾਈਆਂ ਦੀ, ਕਿਉਂਕਿ ਮੈਂ ਦੇਖਦਾ ਬਾਈ ਉਧਰ ਮੈਂ ਦੇਖਦਾ ਨੀਲਾ ਖਾਨ ਜੀ ਪੱਤਰ ਵੀ ਆ ਸਾਡਾ ਭਰਾ। ਇਧਰਲੇ ਪਾਸੇ ਅੰਜਲੀ ਕਹਿੰਦੇ ਵੀ ਕਬੱਡੀ ਪਾ ਰਹੀ ਹੈ ਰਾਈਏ ਦੀ ਟੀਮ ਨੂੰ। ਉਹ ਆਗੇ ਤੋਂ ਫਲੈਕਸ ਲੱਗੀ ਹੈ ਤੁਹਾਡੇ ਪਿੰਡ ਦੇ ਮੁਲਾਜ਼ਮਾਂ ਦੀਆਂ। ਪਹਿਲੀਆਂ ਦੋ ਫੋਟੋਆਂ ਇਸ ਨਗਰ ਦੀਆਂ ਧੀਆਂ ਦੀਆਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੇ ਕਦੇ ਮੁਹਾਲੀ ਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਬੈਠੇ, ਇੱਕ ਸਾਡੀ ਧੀ ਹੋਰ ਜਿਨ੍ਹਾਂ ਨੇ ਵੱਡੀ ਤਰੱਕੀ ਹਾਸਲ ਕੀਤੀ ਹੈ। ਆਓ ਕਬੱਡੀ ਪੈ ਗਿਆ ਢਿੰਗਰ ਵੱਲੋਂ, ਚਾਰ ਜਾਫੀ ਹੈ, ਇੱਕ ਪਾਸੇ ਸੁਖਮਨ ਖੜੀ ਹੈ, ਪਰ ਦੂਜੇ ਪਾਸੇ ਤਕੜੀ ਜੀ ਕੀਤੀ ਹੋਈ ਕੋਸ਼ਿਸ਼, ਧੌਣ ਤੇ ਰੱਖਿਆ ਹੋਇਆ ਹੱਥ। ਆਓ ਮੇਰੇ ਮਿੱਤਰੋ, ਲੱਗਦਾ ਹੋਇਆ ਜੋ।
ਸੋ ਸਾਡੇ ਇਸ ਨਗਰ ਦਾ ਮਾਣ ਅਜੀਤਪਾਲ ਸਿੰਘ ਜੀ ਸਰਪੰਚ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਆ। ਨਾਲ ਬੈਠੇ ਬਾਈ ਦੇ, ਸੋ ਸੌਰੀ, ਮਾਫ ਹੋਈ ਚਾਹੁੰਦੇ ਹਾਂ ਕੋਈ ਕੁੱਤੇ ਦਾ ਨਾਮ ਨਹੀਂ ਬੋਲੇਗਾ। ਬਾਈ ਜੀਤਪਾਲ ਸਿੰਘ ਜੀ ਚੂੰਗ, ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਸੋ ਸਾਰੀ ਮਿੱਤਰ ਮੰਡਲੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜੇ ਕਿਸੇ ਦਾ ਨਾਮ ਬੋਲਣ ਨਹੀਂ ਰਹੇਗਾ ਸੋ ਮਾਫੀ ਚਾਹੁੰਦੇ ਹਾਂ। ਇੱਕ ਜਿਹੜੇ ਭਰਾਵਾਂ ਨੇ ਸਾਡੇ ਕਲੱਬ ਨੂੰ ਸਹਿਯੋਗ ਦਿੱਤਾ ਹੈ, ਜੱਗੀ ਕੈਨੇਡਾ, ਮਨਦੀਪ ਕੈਨੇਡਾ, ਉਹਨਾਂ ਦੇ ਡੈਡੀ ਜੀ ਭੋਲਾ ਸਿੰਘ ਅਮਰੀਕਾ ਜੀਤ ਕੌਰ।
ਕਬੱਡੀ ਪਾਉਣ ਦੇ ਲਈ ਵਾਧੀ ਹੋਈ ਮੇਰੇ ਮਿੱਤਰੋ। ਚੋਟੀ ਦਾ ਮੈਚ ਹੈ, ਢਿੰਗੜ ਦੀ ਟੀਮ ਹੈ। ਇਹ ਤਾਂ ਮੈਂ ਦੇਖਦਾ ਵੀ ਸੁਖਣ ਵਰਗਾ ਟੱਕਰ ਹੋ ਗਈ ਬਰੋਬਰ ਦੀਆਂ ਖਿਡਾਰਾਂ ਦਾ। ਕਾਤੀ ਕੋਲਿਆ ਬਾਈ ਨੇ ਕੋਲਿਆ, ਇੱਕ ਕਹਿੰਦੇ ਰਾਈਏ ਵਾਲੀ ਖਿਡਾਰੀ, ਇੱਕ ਬਠਿੰਡੇ ਦੇ। ਆਓ ਢਿੰਗੜ ਦੇ ਪਿੰਡ ਦੀ ਗੱਲ ਹੁੰਦੀ ਹੈ ਮੇਰੇ ਮਿੱਤਰੋ। ਲੱਗਦਾ ਹੋਇਆ ਜੱਫਾ ਫੜਿਆ ਗੁੱਟ, ਆਹ ਬੱਲੇ ਬੱਲੇ ਹੋ ਗਈ। ਹੁਣ ਰਾਈਏ ਵਾਲੇ ਤਾੜੀਆਂ ਮਾਰੇ, ਕੀ ਹਾਲ ਚਾਲ ਆ? ਆਹ ਦੇਖਦਾ ਕਮਾਲ ਕਰਦੀ ਹੈ। ਇਹ ਕਹਿੰਦੇ ਤੁਹਾਡੇ ਚੋਟੀ ਦਾ ਮੈਚ ਹੈ। ਲਓ ਕਹਿੰਦੇ ਸੀਮਾ ਕਬੱਡੀ ਪਾਉਣ ਦੇ ਲਈ ਵਾਧੀ ਹੋਈ। ਇਹ ਕਹਿੰਦੇ ਖਿਡਾਰਨ ਜਦੋਂ ਖੇਡਦੀ ਹੈ, ਮੁੰਡਿਆਂ ਵਾਂਗੂ ਖੇਡਦੀ ਹੈ ਤੇ ਕਦੇ ਡਰ ਕੇ ਨਹੀਂ ਖੇਡਦੀ, ਟੌਪ ਦੀਆਂ ਕਬੱਡੀਆਂ ਪਾ ਦਿੰਦੀ ਹੈ ਸੀਮਾ ਰਾਈਏ ਵਾਲੀ ਆਪਣੀ। ਤੂੰ ਦੂਰ ਨਹੀਂ ਵਾਲੇ ਜਾਂਦੇ। ਮੈਂ ਕਿਹਾ ਦੂਰ ਤਾਂ ਜਾਵਾਂਗੇ ਜੇ ਆਪਦੇ ਏਰੀਏ 'ਚ ਵੇਲ ਮਿਲੂਗੀ, ਤਾਂ ਹੀ ਦੂਰ ਜਾਵਾਂਗੇ ਨਾ, ਤਾਂ ਆਪਾਂ ਕਦੋਂ ਦੂਰ ਜਾਵਾਂਗੇ। ਇਹ ਹੁੰਦਾ ਪਿਆਰ ਬਾਬੇ ਨਾਨਕ ਦੀ ਕਿਰਪਾ ਨਾਲ ਹਰ ਇੱਕ ਬੰਦਾ ਬੜਾ ਪਿਆਰ ਸਤਿਕਾਰ ਵਸਦਾ। ਲਓ ਕੋਈ ਵੀ
ਇੱਕ ਹੋਰ ਮੈਂ ਜਾਣਕਾਰੀ ਸਾਂਝੀ ਕਰਾਂ, ਜਿਹੜੀ ਬੱਚੀ ਨੇ ਪਹਿਲਾਂ ਜੱਫਾ ਲਾਇਆ ਸੀ ਉਹ ਦਰਬਾਰੇ ਦੀ ਪੋਤੀ ਆ, ਤੇਜੀ ਦੀ ਲੜਕੀ ਆ।
ਕਿਆ ਬਾਤ ਹੈ।
ਸੋ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਆ। ਸੋ ਮੈਂ ਬੇਨਤੀ ਕਰਾਂ ਨਗਰ ਨਿਵਾਸੀਆਂ ਨੂੰ ਕਿ ਬੱਚਿਆਂ ਦਾ ਹੌਸਲਾ ਅਫਜ਼ਾਈ ਜ਼ਰੂਰ ਕਰੋ।
ਕਿਆ ਹਜ਼ਾਰ ਹਜ਼ਾਰ ਰੁਪਏ ਮੈਂ ਬੋਲਦਾ।
ਮਾਣ ਵਧਾਉਣਾ। ਵਾਹ ਜੀ ਵਾਹ।
ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ ਬਾਈ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਵੱਲੋਂ ਦੋਨੇ ਟੀਮਾਂ ਦੇ ਲਈ ਇੱਕ ਇੱਕ ਹਜ਼ਾਰ ਰੁਪਇਆ।
ਕਾਂਤੀ ਸੌ ਰੁਪਇਆ ਉਸ ਬੱਚੀ ਦੇ ਲਈ ਹਰਦੀਪ ਸਿੰਘ ਜੀ ਢਿੱਲੋਂ ਸਰਦਾਰੀਆਂ ਕਲੱਬ ਦੇ ਪ੍ਰਧਾਨ ਉਹਨਾਂ ਵੱਲੋਂ ਆਇਆ ਬਾਈ। ਸੌ ਰੁਪਇਆ ਮੇਰੇ ਵੱਲੋਂ ਤੇ ਸੌ ਰੁਪਇਆ ਨੀਲੇ ਖਾਨ ਜੋ ਦੁਬਈ ਕਿਤੇ ਵਾਲੇ ਆ ਉਹਨਾਂ ਵੱਲੋਂ।
ਭਾਈ
ਸੋ ਉਸ ਬੱਚੀ ਦੇ ਸਤਿਕਾਰ ਦੇ ਵਿੱਚ ਮਾਇਆ ਆਈ ਹੈ।
ਮੇਰੇ ਲਈ ਪੰਜ ਪੰਜ ਸੌ ਰੁਪਏ ਮੇਰੇ ਕੋਲ ਆ ਗਿਆ। ਆਪ ਜੀ ਬੜੇ ਰੱਖਣਾ ਜੀ, ਬਹੁਤ ਧੰਨਵਾਦ। ਚੋਟੀ ਦਾ ਮੈਚ, ਆਓ ਗਰਾਊਂਡ ਨਾਲ ਜੁੜਦੇ ਹਾਂ। ਇਹ ਧੀਆਂ ਨੇ, ਧੀਆਂ ਦਾ ਸਤਿਕਾਰ। ਕੁੜੀਏ ਕਿਸਮਤ ਕੁੜੀਏ, ਤੈਨੂੰ ਕੀ ਸਤਿਕਾਰ ਦੇਵਾਂ, ਆਪਣੇ ਹਿੱਸੇ ਦੀ ਮੈਂ ਜ਼ਿੰਦਗੀ ਤੈਥੋਂ ਵਾਰ ਦੇਵਾਂ। ਇਹ ਵਿਚਾਰੀਆਂ ਅਠਾਰਾਂ ਵੀਹ ਸਾਲ ਆਪਦੇ ਮਾਂ ਪਿਓ ਦੇ ਸਿਰ ਦੇ ਉੱਤੇ ਰਾਜ ਕਰਦੀਆਂ ਨੇ, ਉਦੋਂ ਬਾਅਦ ਇਹਨਾਂ ਦੀ ਕਿਸਮਤ ਹੁੰਦੀ ਹੈ।
ਵਾਹ ਜੀ ਵਾਹ। ਇੱਕ ਸੌ ਰੁਪਇਆ ਇਸ ਬੱਚੀ ਨੂੰ ਹੋਰ ਮਜਨੂ ਵੱਲੋਂ ਆਹ ਜੱਫੇ ਤੋਂ ਖੁਸ਼ ਹੋ। ਵਾਹ ਵਾਹ, ਬਹੁਤ ਧੰਨਵਾਦ ਬਾਈ।
ਕਿਆ ਬਾਤ ਹੈ। ਇਹਨਾਂ ਬੱਚਿਆਂ ਦੇ ਲਈ ਵੱਡਾ ਪਿਆਰ ਹੈ। ਲਓ ਕਬੱਡੀ ਪੈ ਗਈ ਆ ਰਾਈਏ ਵੱਲੋਂ ਮੇਰੇ ਮਿੱਤਰੋ, ਬੜਾ ਸਤਿਕਾਰ ਹੈ। ਮੈਂ ਪਹਿਲਾਂ ਕਹਿੰਦਾ ਹੁੰਦਾ,
ਬਾਈ ਕੁਲਦੀਪ ਢਿੱਲੋਂ ਵੱਲੋਂ ਕਾਂਤੀ ਪੰਦਰਾਂ ਸੌ ਰੁਪਇਆ।
ਕਿਆ ਬਾਤ ਹੈ, ਇਹ ਵੱਡਾ ਸਤਿਕਾਰ।
ਹਜ਼ਾਰ ਹਜ਼ਾਰ ਰੁਪਇਆ ਦੋਨਾਂ ਟੀਮਾਂ ਨੂੰ। ਬਾਈ ਕੁਲਦੀਪ ਸਿੰਘ ਕਾਲਾ ਢਿੱਲੋਂ ਹਲਕਾ ਬਰਨਾਲਾ ਤੋਂ ਐਮਐਲਏ ਸਾਹਿਬ, ਉਹਨਾਂ ਵੱਲੋਂ ਹਜ਼ਾਰ ਹਜ਼ਾਰ ਰੁਪਇਆ ਦੋਨਾਂ ਟੀਮਾਂ ਨੂੰ। ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ।
ਕਿਆ ਬਾਤ। ਉਧਰ ਯਾਨੀ ਸਾਡੀ ਲੜਕੀਆਂ ਲਈ ਗਿਆਰਾਂ ਸੌ ਰੁਪਏ ਜੋ ਉਹਨਾਂ ਵੱਲੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਚੜ੍ਹਦੀ ਕਲਾ ਬਾਹਰ ਦੂਜੇ ਪਾਸੇ ਸੁਖਮਨ ਰਾਈਏ ਵਾਲੀ ਸੜਕ ਦਰਬਾਰਾ ਸਿੰਘ ਉਹਨਾਂ ਦਾ ਪਰਿਵਾਰ ਆ ਮੇਰੇ ਮਿੱਤਰੋ।
ਵਾਹ ਜੀ ਵਾਹ, ਬਹੁਤ ਧੰਨਵਾਦ।
ਕੋਮਲ ਬੱਲੇ ਬੱਲੇ ਹੋ ਗਿਆ, ਫੜਿਆ ਗੁੱਟ, ਲੱਗਿਆ ਜ਼ੋਰ, ਇੱਥੇ ਰੱਖ, ਇੱਥੇ ਰੱਖ। ਆ ਕਬੱਡੀ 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 ਕਬੱਡੀ। ਆ ਨੰਬਰ ਦਾ ਕੋਈ ਮੁੱਲ ਨਹੀਂ ਰਾਈਏ ਲੋ, ਤਾੜੀਆਂ ਠੋਕ ਕੇ ਮਾਰ ਦਿੱਤਾ। ਉਹ ਖੁਸ਼ੀ ਦੀ ਕਬੱਡੀ ਜਿਹੜੀ ਪੈਂਦੀ ਹੋਈ ਹੈ। ਆ ਵੀ ਨੌਜਵਾਨ ਇਹ।
ਮੈਂ ਦੇਖਦਾ ਵੀ ਕੋਲੇ ਰੱਖੀ ਤੂੰ ਪੈਸੇ। ਲੜਕੀਆਂ ਦਾ ਮੈਚ ਹਰਮਨ ਵਰਗੀਆਂ ਖੜੀਆਂ ਨੇ, ਇੱਕ ਪਾਸੇ ਢਿੰਗਰ ਦੀ ਟੀਮ ਹੈ। ਖੁਸ਼ੀ ਕਬੱਡੀ ਪਾ ਰਹੀ ਹੈ ਰਾਈਏ ਪਿੰਡ ਵੱਲੋਂ। ਚੋਟੀ ਦਾ ਮੈਚ ਆ, ਫੜਾਗਾ ਕੀਤਾ, ਮੈਚ ਗਰਮ ਹੋ ਗਿਆ, ਮੈਚ ਗਰਮ ਹੋ ਗਿਆ। ਆਓ ਰਾਈਏ ਵਾਲੇ ਪਲੇਅਰ ਭਾਈ ਸਿੰਘ ਵਾੜ ਜੀ, ਉਹਨਾਂ ਵੱਲੋਂ ਦੋਨੇ ਟੀਮਾਂ ਦੇ ਲਈ ਜਿਹੜਾ ਦੋ ਦੋ ਸੌ ਰੁਪਏ ਆ ਗਿਆ। ਬਹੁਤ ਧੰਨਵਾਦ ਕਰਦੇ ਨੇ ਧੀਆਂ ਦੇ ਲਈ। ਵੱਡਾ ਸਤਿਕਾਰ ਹੈ। ਜਿਵੇਂ ਮੈਂ ਪਹਿਲਾਂ ਗੱਲ ਕਹੀ ਹੈ, ਬੱਚਿਆਂ ਦੀ ਕਿਸਮਤ ਹੁੰਦੀ ਹੈ, ਧੀਆਂ ਦੀ ਕਿਸਮਤ ਹੁੰਦੀ ਹੈ। ਇਹ ਵਿਚਾਰੀਆਂ ਪੰਦਰਾਂ ਅਠਾਰਾਂ ਸਾਲ ਇਹ ਆਵੇ ਕਦੇ ਮਾਂ ਪਿਓ ਦੇ ਸਿਰ ਤੇ ਰਾਜ ਕਰਦੀਆਂ, ਭਾਈਆਂ ਦੇ ਸਿਰ ਤੇ ਰਾਜ ਕਰਦੀਆਂ, ਤੇ ਉਦੋਂ ਬਾਅਦ ਇਹਨਾਂ ਨੂੰ ਮਾਂ ਪਿਓ ਦੇ ਪ੍ਰਾਪਤ ਕਦੇ ਕਿਸੇ ਦੇ ਹੱਥ ਵਾਲਾ ਕਦੇ ਕੋਠਾ ਚਾਉਂਦਾ ਲੱਗੇ, ਉੱਥੇ ਨਾ ਦੁੱਖ ਹੋਵੇ। ਆਹ ਦੇਖਦਾ ਮੇਰੇ ਮਿੱਤਰੋ, ਵੱਡਾ ਸਰਕਾਰ ਚੋਟੀ ਦਾ ਮੈਚ ਹੈ, ਪਰ ਢਿੰਗੜ ਵਾਲੀ ਖਿਡਾਰੀ ਨੇ ਫੇਰ ਮੈਚ ਤਕੜਾ ਹੋ ਗਿਆ। ਰਾਈ ਵਾਲਾ ਦਾ ਮੈਚ ਵਧੀਆ ਲੱਗਦਾ।
ਬੱਚਿਆਂ ਦੇ ਲਈ ਦੋ ਸੌ ਰੁਪਇਆ ਕਰਤੀ।
ਸਹੀ ਗੱਲ ਆ, ਆਪਣੇ ਕਿਉਂਕਿ ਬਰੋਬਰ ਬੱਚੇ ਆ, ਉਹ ਵੀ ਆਪਣੇ, ਉਹ ਵੀ ਆਪਣੇ ਆ। ਮੈਂ ਗੱਲ ਇਹ ਕਹਿਣਾ ਹੁਣਾ, ਜਿਨ੍ਹਾਂ ਦੇ ਘਰੇ ਧੀਆਂ ਨਾ ਕਦੇ ਜਾ ਕੇ ਦੇਖਿਆ ਕਰੋ। ਜੇ ਤੁਸੀਂ ਘਰੇ ਜਾਂਦੇ ਪਹਿਲਾਂ ਧੀਆਂ ਸਭ ਤੋਂ ਵੱਧ ਪਿਆਰ ਕਰਦੀਆਂ ਵੀ ਮੇਰੇ ਪਾਪਾ ਜੀ ਆ ਗਏ, ਮੇਰੇ ਚਾਚਾ ਜੀ ਆ ਗਏ, ਮੇਰੇ ਦਾਦਾ ਜੀ ਆ ਗਏ। ਸੁਮਨ ਦੀ ਟੱਕਰ ਹੋ ਗਈ ਹੈ। ਆਹ ਦੇਖਦਾ ਜੱਫੇ ਤੇ ਜੱਫਾ ਲੱਗਦਾ, ਪਰ ਨੰਬਰ ਬੇਨਤੀ ਹੈ ਵੀ ਕਿਰਪਾ ਕਰਕੇ ਮੁੰਡੇ ਜਿਹੜੇ ਇਹ ਰੈਡੀ ਰਹਿਣਾ, ਕੁਆਟਰ ਫਾਈਨਲ ਮੈਚ ਹੋਊਗਾ। ਆਹ ਕਬੱਡੀ
ਸਰਪੰਚ ਗੁਰਚਰਨ ਸਿੰਘ ਢਿੱਲੋਂ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ, ਉਹਨਾਂ ਵੱਲੋਂ ਪੰਜ ਪੰਜ ਸੌ ਜੀ, ਪੰਜ ਪੰਜ ਸੌ ਦੋਨਾਂ ਟੀਮਾਂ ਨੂੰ। ਬਹੁਤ ਧੰਨਵਾਦ ਬਾਈ।
ਕਿਆ ਬਾਤ।
ਸਾਡੇ ਸਤਿਕਾਰਯੋਗ ਤਾਇਆ ਜੀ ਸਾਧੂ ਸਿੰਘ ਜੀ ਢਿੱਲੋਂ, ਉਹਨਾਂ ਵੱਲੋਂ ਸੌ ਸੌ ਰੁਪਇਆ ਦੋਨਾਂ ਟੀਮਾਂ ਨੂੰ, ਸੌ ਸੌ ਰੁਪਇਆ।
ਸਹੀ ਗੱਲ ਹੈ ਜੀ, ਕਿਉਂਕਿ ਇੱਕੋ ਗੱਲ ਆ, ਵੱਡਾ ਪਿਆਰ ਆ ਬੱਚੇ ਦੇ ਵੀ। ਜਦੋਂ ਪਿੰਡ ਵਾਲੇ ਦਾ ਮੈਚ ਹੋਵੇ ਭਾਈ, ਪਿੰਡ ਵਾਲੇ ਮਾਣ ਵੀ ਕਰਦੇ। ਮਾਣ ਵਾਲੀ ਗੱਲ, ਅਸੀਂ ਜੰਮਿਆ ਪੰਜਾਬ ਵਿੱਚ, ਇਹਨਾਂ ਪਿੰਡਾਂ ਦੇ ਵਿੱਚੋਂ, ਇਹਨਾਂ ਗਲੀਆਂ ਦੇ ਵਿੱਚੋਂ, ਇਹਨਾਂ ਸਕੂਲਾਂ ਦੇ ਵਿੱਚ, ਇਹਨਾਂ ਸੱਥਾਂ ਦੇ ਵਿੱਚੋਂ ਇਹ ਵੱਡਾ ਸਤਿਕਾਰ ਹੁੰਦਾ ਹੈ।
ਟੀਮਾਂ ਨੂੰ ਦੋ ਦੋ ਸੌ ਰੁਪਇਆ। ਬਹੁਤ ਧੰਨਵਾਦ।
ਭਾਈ ਇੰਦਰ ਦਵਈ ਰਾਮਾ ਫੌਜੀ ਤੇ ਸੀਪਾ ਫੌਜੀ, ਉਹਨਾਂ ਵੱਲੋਂ ਰਾਈਏ ਦੀ ਟੀਮ ਲਈ ਗਿਆਰਾਂ ਸੌ ਰੁਪਏ ਜੇ ਜਿੱਤ ਰਹੀ ਹੈ। ਧੰਨਵਾਦ ਆਪਾਂ ਕਰਦੇ ਹਾਂ। ਇਹ ਸਹੀ ਗੱਲ ਆ, ਪਰ ਉਧਰਲੇ ਪਾਸੇ ਫੇਰ ਮੈਂ ਦੇਖਦਾ ਇੱਕ ਪਾਸੇ ਮੇਰੇ ਮਿੱਤਰੋ ਇਹ ਖਿਡਾਰਨ ਆਪਣੇ ਪਿੰਡ ਦੀ ਰਾਈਏ ਦੇ ਚੋਟੀ ਦਾ ਮੈਚ ਹੈ।
ਪੰਜ ਸੌ ਰੁਪਇਆ ਅਜੈਬ ਸਿੰਘ ਦਾ। ਸੋ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ, ਬਹੁਤ ਵੱਡੀ ਗੱਲ ਆ, ਬੱਚਿਆਂ ਦਾ ਮਾਣ ਵਧਾਉਣਾ।
ਕਿਆ ਬਾਤ ਆ ਭਾਈ। ਮੈਂ ਜਦੋਂ ਗਿਆ, ਕੁੜੀਆਂ ਕਹਿੰਦੇ ਭਾਈ ਸਾਡੇ ਮੈਚ ਕਮੈਂਟਰੀ ਕਰ ਕਰ ਦਿਓ। ਮੈਂ ਕਿਹਾ ਤਾਂ ਕਰੀਏ ਭਾਈ, ਤੁਹਾਨੂੰ ਤਾਂ ਪੈਸੇ ਹੀ ਮਿਲ ਜਾਂਦਾ, ਬਾਬੇ ਦੀ ਕਿਰਪਾ ਨਾਲ ਤੁਹਾਨੂੰ ਰੁਪਈਏ ਮਿਲ ਰਿਹਾ। ਇਹ ਲੋਕ ਪਿਆਰ ਕਰਦੇ। ਮੈਂ ਹਰ ਇੱਕ ਨੂੰ ਕਹਿਣਾ ਹੁੰਦਾ, ਜੇ ਘਰੇ ਇੱਕ ਪੁੱਤਰ ਆ ਤਾਂ ਧੀ ਵੀ ਜ਼ਰੂਰ ਆ। ਪਹਿਲਾਂ ਚਾਰ ਚਾਰ ਤਿੰਨ ਤਿੰਨ ਪੁੱਤਰ ਹੁੰਦੇ ਸੀਗੇ, ਦੋ ਦੋ ਧੀਆਂ ਹੁੰਦੀਆਂ। ਅਗਲਾ ਕਹਿੰਦਾ ਯਾਰ ਮਾਣਾ ਕਿਤੇ ਆ ਜੇ।
ਬਾਣੀ ਦੇ ਵਿੱਚ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜਾ ਸਤਿਕਾਰ ਦਿੱਤਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜਾ ਵੱਡਾ ਮਾਣ ਦਿੱਤਾ। ਸੋ ਅੱਜ
ਨੂੰ ਵੀ ਭਾਈ।
ਆਹ ਚੋਟੀ ਦਾ ਮੈਚ ਆਈ ਹੈ ਜੀ, ਖਿਡਾਰੀ ਕਬੱਡੀ ਪਾ ਲਈ ਹੈ। ਛੇਤੀ ਹੱਥ ਨਾਲ ਆਇਆ ਕਰ ਬੇਟਾ, ਮੈਂ ਤੈਨੂੰ ਵੇਖਦਾ ਵੀ ਟਾਈਮ ਆ ਤੀਹ ਸੈਕਿੰਡ ਹੈ। ਜਿਹਨੇ ਟਾਈਮ ਸਾਂਭਿਆ ਉਹ ਬੰਦਾ ਕਾਮਯਾਬ ਹੈ। ਆ ਇੱਥੇ ਰੱਖ, ਆ ਉਧਰ ਵੀ ਜੱਫਾ ਲੱਗਦਾ, ਉਧਰ ਵੀ ਜੱਫਾ। ਖਿਡਾਰੀਆਂ ਖੇਡ ਰਹੀ ਹੈ, ਖੁਸ਼ੀ ਹੈ, ਅੰਜਲੀ ਹੈ, ਜੱਸੂ ਵੀ ਬੈਠੀ ਹੈ, ਗੁਰਵਿੰਦਰ ਵੀ ਬੈਠੀ ਹੈ, ਉਹ ਵੀ ਕਬੱਡੀ ਦੇ ਸਟਾਰ ਪਲੇਅਰ ਹੈ, ਉਹਨਾਂ ਦਾ ਧੰਨਵਾਦ। ਲਓ ਟੱਕਰ ਫੇਰ ਹੋ ਗਿਆ ਮੇਰੇ ਮਿੱਤਰੋ। ਇਹ ਬੱਲੇ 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 ਬੱਲੇ, ਸਾਕੇ ਪਰ ਇੱਥੇ ਆ, ਬੱਲੇ ਬੱਲੇ ਬੱਲੇ, ਪਰ ਨੰਬਰ ਪਰ ਨੰਬਰ ਰੇਡਰ ਹੈ। ਮਾਈ ਕਹਾ ਉਦੋਂ ਜੇ ਟੱਕਰ ਨਾ ਮੰਨਿਆ ਕਰੋ, ਧੌਲਾ ਤੇ ਝਰੀਰ ਖੜੀ ਆ, ਧੌਲ ਤੋਂ ਧੂੜ ਉੱਠਿਆ। ਇਹ ਵੀ ਨੋਟ ਰੱਖਣਾ ਮੈਂ ਬੇਨਤੀ ਕਰਦਾ। ਤੀਹ ਤਰੀਕ ਨੂੰ ਇਹ ਵੀ ਦੱਸ ਰਹੀ ਹੈ ਵੀ ਤਵਾ ਮੰਡੀ ਦੇ ਵਿੱਚ ਇਹਨਾਂ ਬੱਚਿਆਂ ਦੇ ਲੜਕੀਆਂ ਦੇ ਮੁਕਾਬਲੇ ਦੌੜਾਂ ਤੇ ਰੱਸਾ ਕਸੀ ਹੋਣੀ ਆ। ਰਾਮ ਸਿੰਘ ਜੀ ਜਿਹੜੇ ਸੱਦੇ ਦੇ ਰਹੇ ਆ। ਲਓ ਖੁਸ਼ੀ ਦੀ ਕਬੱਡੀ ਪਈ ਹੋਈ ਆ, ਕਿੱਦਾਂ ਫੜਿਆ ਹੋਇਆ ਲੱਗਾ ਹੋਇਆ ਜ਼ੋਰ ਹੈ, ਪਰ ਦੋਜੀ ਪਿਆਰ ਨਾਲ, ਥੋੜਾ ਪਿਆਰ ਨਾਲ, ਸੱਟ ਲੱਗੀ ਵੀ ਹੈ। ਜਿੱਥੇ ਸਾਡੇ ਵੀਰ ਕਹਿੰਦੇ ਵੀ ਤੀਜਾ ਤੇ ਚੌਥਾ ਕੁਆਟਰ ਮੌੜ ਨਾਭਾ ਦੇ ਢਬਾਲੀ ਦੇ ਦੀਵਾਨੇ, ਸੌਰੀ, ਰਾਈਆ ਦੇ ਘੱਲਾਂ ਦਾ ਮੈਚ ਆ। ਇਹ ਵੀ ਟੀਮਾਂ ਆਪਣੇ ਆਪਣੇ ਮੈਚ ਲਈ ਤਿਆਰ ਹਨ। ਆਓ ਦੇ ਖੇਡ ਕਬੱਡੀ ਫੁਰਤੀ ਦਾ ਕੰਮ ਭਿੰਨਾ ਝੋਟੇ ਦਾ, ਜੀਦਾਰੇ ਦੀ ਕੁਸ਼ਤੀ ਪੱਕਾ ਸਾਂਭ ਲੰਗੋਟੇ ਦਾ, ਇਹ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰ।